ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਵੀਡੀਓ, ਜਿਹਦੇ ਲਈ ਆਪਾਂ ਨੇ ਆਹ ਧਨੀਆ ਲੈ ਲਿਆ, ਆਹ ਹਰੀ ਮਿਰਚ ਲੈ ਲਈ, ਮੂਲੀਆਂ ਲੈ ਲਈਆਂ ਦੋ, ਇੱਕ ਉਬਲਿਆ ਆਲੂ ਲੈ ਲਿਆ ਤੇ ਪਿਆਜ਼ ਲੈ ਲਿਆ। ਲਓ ਜੀ, ਆਪਾਂ ਇਹਨਾਂ ਨੂੰ ਚੀਜ਼ਾਂ ਨੂੰ ਕੱਟ ਕਰ ਲੈਂਦੇ ਹਾਂ। ਮੂਲੀਆਂ ਦੇ ਆਪਾਂ ਛੋਟੇ ਛੋਟੇ ਪੀਸ ਬਣਾ ਲੈਂਦੇ ਹਾਂ। ਲਓ ਜੀ, ਤੇ ਆਪਾਂ ਛੋਟੇ ਛੋਟੇ ਪੀਸ ਬਣਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮੂਲੀਆਂ ਨੂੰ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਪਿਆਜ਼ ਵੀ ਕੱਟ ਲੈਂਦੇ ਹਾਂ। ਇਨ ਪਿਆਜ਼ਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕਰ ਲਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਲਓ ਜੀ, ਆਪਾਂ ਪਿਆਜ਼ਾਂ ਨੂੰ ਵੀ ਬਰੀਕ ਕੱਟ ਕਰ ਲੈਂਦੇ ਹਾਂ। ਛੋਟੇ ਛੋਟੇ ਪੀਸ ਬਣਾ ਲਵਾਂਗੇ ਪਿਆਜ਼ਾਂ ਦੇ। ਲਓ ਜੀ, ਆਪਾਂ ਬਰੀਕ ਬਰੀਕ ਧਨੀਆ ਵੀ ਕੱਟ ਲੈਂਦੇ ਹਾਂ, ਕਿਉਂਕਿ ਫਰੈਸ਼ ਧਨੀਆ ਆਪਣੇ ਖੇਤ ਚੋਂ ਲਿਆਂਦਾ ਹੋਇਆ, ਹੁਣੇ ਤੋੜ ਕੇ ਲਿਆਂਦਾ ਮੈਨੇ। ਧੋ ਲਿਆ ਆਪਾਂ ਨੇ, ਧੋ ਕੇ ਸੁਕਾ ਲਿਆ। ਹੁਣ ਇਹਨੂੰ ਵੀ ਆਪਾਂ ਕੱਟ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਕੁੰਡੀ ਤੇ ਸੋਟੀ ਲੈ ਲਈ। ਆਪਾਂ ਨੇ ਲੈ ਲਈਆਂ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ। ਮਿਰਚਾਂ ਆਪਾਂ ਨੇ ਕੱਟ ਲਈਆਂ। ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਐਡ ਕਰ ਲੈਂਦੇ ਹਾਂ, ਕਿਉਂਕਿ ਨਮਕ ਪਾਉਣ ਨਾਲ ਇਸ ਮਿਰਚ ਕੁੱਟੀ ਜਾਊਗੀ ਜੀ। ਥੋੜਾ ਜਿਹਾ ਆਪਾਂ ਨਮਕ ਐਡ ਕਰ ਲੈਂਦੇ ਹਾਂ। ਹੁਣ ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ, ਕਿਉਂਕਿ ਕੋਈ ਵੀ ਚੀਜ਼ ਆਪਾਂ ਕੁੱਟਦੇ ਹਾਂ ਜੀ, ਨੂਣ ਨਾਲ ਛੇਤੀ ਕੁੱਟੀ ਜਾਂਦੀ ਆ। ਲਓ ਜੀ, ਮਿਰਚਾਂ ਆਪਣੀਆਂ ਬਰੀਕ ਹੋ ਗਈਆਂ, ਕੁੱਟ ਲਈਆਂ ਆਪਾਂ ਨੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਲੈਂਦੇ ਹਾਂ, ਜਿਹੜਾ ਆਪਾਂ ਪਿਆਜ਼ ਕੱਟ ਕੇ ਰੱਖਿਆ ਸੀ। ਇਹਨੂੰ ਵੀ ਆਪਾਂ ਬਰੀਕ ਕਰ ਲੈਂਦੇ ਹਾਂ, ਕੁੱਟ ਲੈਂਦੇ ਹਾਂ।
ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਇਹਨੂੰ ਕੁੱਟ ਕੇ। ਲਓ ਜੀ, ਪਿਆਜ਼ ਆਪਣੇ ਬਰੀਕ ਹੋ ਗਏ। ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਲੈਂਦੇ ਹਾਂ। ਜਿਹੜਾ ਆਪਾਂ ਨੇ ਧਨੀਆ ਕੁੱਟ ਕੇ ਰੱਖਿਆ ਸੀ, ਉਹਨੂੰ ਆਪਾਂ ਐਡ ਕਰ ਲੈਂਦੇ ਹਾਂ ਪਿਆਜ਼ਾਂ ਦੇ ਵਿੱਚ। ਹੁਣ ਇਹਨੂੰ ਆਪਾਂ ਧਨੀਏ ਨੂੰ ਵੀ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਚਲੋ ਜੀ, ਆਪਾਂ ਧਨੀਏ ਨੂੰ ਬਰੀਕ ਕਰਕੇ ਮਿਲਦੇ ਹਾਂ। ਲਓ ਜੀ, ਧਨੀਆ ਤੇ ਪਿਆਜ਼ ਆਪਣਾ ਸਾਰਾ ਕੁਝ ਕੁੱਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮੂਲੀਆਂ ਨੂੰ ਐਡ ਕਰ ਲੈਂਦੇ ਹਾਂ। ਮੂਲੀਆਂ ਦੇ ਵਿੱਚ ਆਪਾਂ ਥੋੜ੍ਹਾ ਪਾ ਲੈਂਦੇ ਹਾਂ ਆਮਚੂਰ ਪਾਊਡਰ, ਤਾਂ ਜੋ ਥੋੜ੍ਹੀ ਜਿਹੀ ਖਟਿਆਸ ਵੀ ਵਿੱਚ ਜ਼ਰੂਰੀ ਹੈ। ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾ ਲੈਂਦੇ ਹਾਂ ਆਪਾਂ। ਥੋੜ੍ਹੀ ਜਿਹੀ ਆਪਾਂ ਪਾ ਲੈਂਦੇ ਹਾਂ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਆਪਾਂ ਨੇ ਪਹਿਲਾਂ ਪਾ ਲਈਆਂ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਿਉਂਕਿ ਜਦ ਆਪਾਂ ਕੋਈ ਵੀ ਚੀਜ਼ ਮੂਲੀਆਂ ਕਿਸੇ ਵੀ ਚੀਜ਼ 'ਚ ਪਾਉਂਦੇ ਹਾਂ ਜੀ, ਪਰੌਂਠਿਆਂ 'ਚ ਪਾ ਲਈਏ ਜਾਂ ਸਬਜ਼ੀ ਬਣਾਈਏ, ਇਹ ਥੋੜ੍ਹਾ ਜਿਹਾ ਨੂਣ ਮਿਰਚ ਤੇ ਵੱਧੇ ਭਾਲਦੀਆਂ ਨੇ। ਥੋੜ੍ਹਾ ਜਿਹਾ ਆਪਾਂ ਨਮਕ ਵੀ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ, ਬਰੀਕ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਕੁੱਟ ਕੇ। ਉਨੀ ਦੇਰ ਤੱਕ ਆਪਾਂ ਇਹਨੂੰ ਕੁੱਟਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੀਆਂ ਮੂਲੀਆਂ ਬਰੀਕ ਨਹੀਂ ਹੋ ਜਾਂਦੀਆਂ। ਲਓ ਜੀ, ਆਪਣੀਆਂ ਮੂਲੀਆਂ ਪਹਿਲਾਂ ਨਾਲੋਂ ਬਹੁਤ ਕੁੱਟੀਆਂ ਗਈਆਂ। ਬਹੁਤੀਆਂ ਬਰੀਕ ਵੀ ਨਹੀਂ ਆਪਾਂ ਕਰਨੀਆਂ, ਥੋੜ੍ਹੀਆਂ ਜਿਹੀਆਂ ਵਿੱਚ ਦਿਸਦੀਆਂ ਜਿਹੀਆਂ ਵੀ ਰਹਿਣ। ਉਹ ਜਾਣੀ ਜੀ ਆਪਾਂ ਥੋੜ੍ਹੀਆਂ ਜਿਹੀਆਂ ਹੋਰ ਕੁੱਟ ਲੈਂਦੇ ਹਾਂ। ਨਾ ਤਾਂ ਆਪਾਂ ਨੂੰ ਬਹੁਤੀਆਂ ਬਰੀਕ ਚਾਹੀਦੀਆਂ ਨੇ ਤੇ ਨਾ ਹੀ ਬਹੁਤੀਆਂ ਮੋਟੀਆਂ ਚਾਹੀਦੀਆਂ ਨੇ, ਇਸ ਲਈ ਆਪਾਂ 1-2 ਮਿੰਟ ਹੋਰ ਕੁੱਟ ਲੈਂਦੇ ਹਾਂ। ਲਓ ਜੀ, ਮੂਲੀਆਂ ਆਪਾਂ ਨੇ ਕੁੱਟ ਲਈਆਂ। ਦੇਖੋ, ਇਹਨੂੰ ਆਪਾਂ ਰਗੜਾ ਜਿਹਾ ਲਾ ਲੈਂਦੇ ਹਾਂ ਤਾਂ ਜੋ ਜਿਹੜੀ ਆਪਣੀ ਮੂਲੀ ਮੋਟੀ ਕੋਈ ਰਹਿ ਗਈ ਵਿੱਚ, ਉਹ ਆਲੇ ਦੁਆਲੇ ਲੱਗ ਜਾਵੇ, ਬਰੀਕ ਕਰ ਦਈਏ। ਉੱਪਰ ਆ ਜਾਂਦੀ ਹੈ ਜੀ ਐ ਉਹ ਕਰਨ ਨਾਲ, ਐ ਮਸਲਣ ਨਾਲ ਉਹ ਮੂਲੀ ਉੱਪਰ ਆ ਜਾਂਦੀ ਹੈ, ਕੋਈ ਵੀ ਚੀਜ਼ ਹੈ ਜਿਹੜੀ ਮੋਟੀ ਰਹਿ ਜਾਂਦੀ ਹੈ। ਲਓ ਜੀ, ਮੂਲੀਆਂ ਆਪਣੀਆਂ ਬਰੀਕ ਹੋ ਗਈਆਂ, ਪਿਆਜ਼ ਵੀ ਆਪਣੇ ਬਰੀਕ ਹੋ ਗਏ, ਧਨੀਆ ਵੀ ਹੋ ਗਿਆ। ਹੁਣ ਆਪਾਂ ਆਲੂ ਲੈ ਲੈਂਦੇ ਹਾਂ। ਆਲੂ ਨੂੰ ਵੀ ਆਪਾਂ ਕੱਟ ਕਰਕੇ ਵਿੱਚੇ ਪਾ ਲੈਂਦੇ ਹਾਂ। ਲਓ ਜੀ, ਕਿਉਂਕਿ ਇਹ ਆਪਣਾ ਉਬਲਿਆ ਹੋਇਆ ਆਲੂ ਆ, ਇਹਨੂੰ ਤਾਂ ਛੇਤੀ ਉਹ ਮੈਸ਼ ਹੋ ਜਾਣਾ। ਇਹਨੂੰ ਵੀ ਆਪਾਂ ਹੁਣ ਸਾਰੇ ਮੂਲੀਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਮੈਸ਼ ਕਰ ਦਿੰਨੇ ਆ। ਲਓ ਜੀ, ਚਟਨੀ ਆਪਣੀ ਬਣ ਗਈ, ਬਿਲਕੁਲ ਬਰੀਕ ਹੋ ਗਈ। ਹੁਣ ਇਹਨੂੰ ਆਪਾਂ ਇੱਕ ਬੋਲ ਦੇ ਵਿੱਚ ਕੱਢ ਲੈਂਦੇ ਹਾਂ ਜੀ। ਮੂਲੀਆਂ ਦੀ ਚਟਨੀ ਬਣ ਕੇ ਆਪਣੀ ਤਿਆਰ ਹੋ ਗਈ, mixchutney ਮੂਲੀਆਂ ਦੀ। ਇਹਨੂੰ ਆਪਾਂ ਬੋਲ ਦੇ ਵਿੱਚ ਪਾ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਟੇਸਟੀ ਬਣਦੀ ਆ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।